ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਉੱਪਰ ਭ੍ਰਿਸ਼ਟਾਚਾਰ ਦੇ ਦੋਸ਼ ਲਾਉਣ ਵਾਲਾ ਮਾਮਲਾ ਪੂਰੀ ਤਰ੍ਹਾਂ ਗਰਮਾ ਗਿਆ ਹੈ। 30 ਲੱਖ ਰੁਪਇਆ ਲੈ ਕੇ ਜੋ ਨਗਰ ਕੌਂਸਲ ਦੀ ਪ੍ਰਧਾਨਗੀ ਵੇਚੀ ਵਿਧਾਇਕ ਨੇ, ਹੁਣ ਉਸ ਦੇ ਉੱਪਰ ਈਡੀ ਵੱਲੋਂ ਕਾਰਵਾਈ ਹੋਵੇਗੀ। ਈਡੀ ਦੇ ਵੱਲੋਂ ਜੋ ਆਪ ਦੇ ਵਿਧਾਇਕ ਸੁਖਵੀਰ ਮਾਈਸਰਖਾਨਾ ਦੇ ਕੋਲੋਂ ਪੁੱਛਗਿੱਛ ਕਰਨ ਵਾਸਤੇ ਕੇਸ ਦਰਜ ਕਰ ਲਿਆ ਗਿਆ ਹੈ, ਜੋ 30 ਲੱਖ ਰੁਪਇਆ ਲੈ ਕੇ ਤੇ ਨਗਰ ਕੌਂਸਲ ਦੀ ਪ੍ਰਧਾਨਗੀ ਵੇਚੀ ਏ, ਜੋ ਕੱਲ ਗਣਤੰਤਰ ਦਿਵਸ ਦੇ ਉੱਪਰ ਸਰਕਾਰੀ ਸਮਾਗਮ ਦੇ ਵਿੱਚ ਬਹੁਤ ਵੱਡਾ ਖਿਲਾਰਾ ਹੋ ਗਿਆ। ਨਗਰ ਕੌਂਸਲ ਦੇ ਪ੍ਰਧਾਨ ਕਰਨੈਲ ਸਿੰਘ ਨੇ ਸਰਾਸਰ ਦੋਸ਼ ਲਾ ਦਿੱਤੇ, ਜੋ ਵੀਡੀਓ ਵਾਇਰਲ ਹੋ ਗਈਆਂ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ 30 ਲੱਖ ਰੁਪਏ 'ਚ ਮੈਂ ਖਰੀਦਿਆ ਹੋਇਆ MLA, ਜੋ ਤੁਹਾਡਾ MLA ਇਹ 30 ਲੱਖ ਵਿੱਚ ਵਿਕਿਆ ਹੋਇਆ ਹੈ। ਕੀ ਸੀ ਪੂਰਾ ਮਾਮਲਾ? ਜਦੋਂ 26 ਜਨਵਰੀ ਗਣਤੰਤਰ ਦਿਵਸ ਦੇ ਉੱਪਰ ਬਠਿੰਡਾ ਦੇ ਹਲਕਾ ਮੌੜ ਦੇ ਵਿੱਚ ਜਦੋਂ ਉੱਥੇ ਸਰਕਾਰੀ ਸਮਾਗਮ ਹੋ ਰਿਹਾ ਸੀ, ਤਿਰੰਗਾ ਲਹਿਰਾਇਆ ਜਾਣਾ ਸੀ, ਉਸ ਸਮੇਂ ਜੋ ਆਪ ਦੇ ਵਿਧਾਇਕ ਸੁਖਵੀਰ ਸਿੰਘ ਮਾਈਸਰਖਾਨਾ ਤੇ ਮੌੜ ਦੇ ਨਗਰ ਕੌਂਸਲ ਦੇ ਪ੍ਰਧਾਨ ਕਰਨੈਲ ਸਿੰਘ ਦੇ ਵਿਚਕਾਰ ਹੱਥੋਂ ਪਾਈ ਤੱਕ ਗੱਲ ਪਹੁੰਚ ਗਈ। ਸੋ ਪੰਜਾਬੀ ਯੂਨੀਵਰਸਿਟੀ ਕੈਂਪਸ ਦੇ ਵਿੱਚ ਮੌੜ ਨਗਰ ਕੌਂਸਲ ਦੇ ਪ੍ਰਧਾਨ ਅਤੇ ਆਪ ਆਗੂ ਕਰਨੈਲ ਸਿੰਘ ਨੇ ਪਾਰਟੀ ਦੇ ਸਥਾਨਕ ਵਿਧਾਇਕ ਸੁਖਵੀਰ ਸਿੰਘ ਮਾਈਸਰਖਾਨਾ ਦੇ ਉੱਪਰ 30 ਲੱਖ ਰੁਪਏ ਰਿਸ਼ਵਤ ਲੈ ਕੇ ਉਸ ਨੂੰ ਪ੍ਰਧਾਨ ਬਣਾਉਣ ਦਾ ਦੋਸ਼ ਲਗਾਇਆ ਹੈ। ਕਰਨੈਲ ਸਿੰਘ ਦੇ ਮੁਤਾਬਕ ਸੀਟਾਂ ਨੂੰ ਲੈ ਕੇ ਹੋਏ ਵਿਵਾਦ ਤੋਂ ਬਾਅਦ ਉਹ ਗੁੱਸੇ ਵਿੱਚ ਆ ਗਏ ਤੇ ਉਹਨਾਂ ਨੇ ਸਭ ਦੇ ਸਾਹਮਣੇ ਦੋਸ਼ ਲਗਾ ਦਿੱਤਾ ਕਿ ਉਹਨਾਂ ਨੇ ਵਿਧਾਇਕ ਨੂੰ 30 ਲੱਖ ਰੁਪਏ ਦਿੱਤੇ ਹਨ। ਉਹਨਾਂ ਨੇ ਲੋਕਾਂ ਨੂੰ ਆਪਣਾ ਬਿਆਨ ਵੀਡੀਓ ਵਿੱਚ ਰਿਕਾਰਡ ਕਰਨ ਦੀ ਅਪੀਲ ਕੀਤੀ। ਬਿਆਨ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਇਸ ਤੋਂ ਬਾਅਦ ਹੋਏ ਹੰਗਾਮੇ ਨੂੰ ਸੰਭਾਲਣ ਲਈ ਪੁਲਿਸ ਅਤੇ ਪ੍ਰਸ਼ਾਸਨ ਨੂੰ ਦਖਲ ਦੇਣਾ ਪਿਆ। ਸੋ ਕਰਨੈਲ ਸਿੰਘ ਨੇ ਦੱਸਿਆ ਕਿ ਝੰਡਾ ਲਹਿਰਾਉਣ ਤੋਂ ਬਾਅਦ ਉਹ ਆਪਣੀ ਕੁਰਸੀ ਤੇ ਬੈਠਣ ਗਏ, ਪਰ ਕੁਰਸੀ ਤੇ ਵਿਧਾਇਕ ਦਾ ਸਮਰਥਕ ਬੈਠ ਗਿਆ। ਉਸ ਦੇ ਪੁੱਤਰ ਨੂੰ ਧੱਕਾ ਦਿੱਤਾ ਗਿਆ ਤੇ ਉਸ ਨਾਲ ਬਦਸਲੂਕੀ ਕੀਤੀ ਗਈ। ਕਰਨੈਲ ਸਿੰਘ ਨੇ ਦਾਅਵਾ ਕੀਤਾ ਕਿ ਜੋ ਅੰਮ੍ਰਿਤ 2.0 ਯੋਜਨਾ ਤਹਿਤ ਮੌੜ ਵਿੱਚ ਲਗਭਗ 20 ਕਰੋੜ ਰੁਪਏ ਦੇ ਵਿਕਾਸ ਕੰਮ ਰੋਕੇ ਜਾ ਰਹੇ ਨੇ, ਜਿਸ ਤੋਂ ਪਹਿਲਾਂ ਕਿ ਨਗਰ ਕੌਂਸਲ ਦੇ ਪ੍ਰਧਾਨ ਅਕਾਲੀ ਦਲ ਪਾਰਟੀ ਵਿੱਚ ਸੀ, ਕਾਂਗਰਸ ਪਾਰਟੀ ਵਿੱਚ ਸੀ ਤੇ ਆਪ ਪਿਛਲੇ 2 ਸਾਲਾਂ ਤੋਂ ਉਹ ਆਪ ਵਿੱਚ ਸ਼ਾਮਲ ਹੋਏ ਸੀ ਔਰ ਉਹਨਾਂ ਨੇ ਉਸ ਸਮੇਂ ਇਹ ਪੈਸੇ ਦਿੱਤੇ ਨੇ, ਜਿਸ ਦੇ ਬਾਅਦ ਉਹਨਾਂ ਨੂੰ ਇਹ ਪ੍ਰਧਾਨ ਬਣਾਇਆ ਗਿਆ ਹੈ। ਉਹਨਾਂ ਨੂੰ ਮੁੱਖ ਮੰਤਰੀ ਕੋਲ ਆਪਣੇ ਮਾਮਲੇ ਦੀ ਨਿਰਪੱਖ ਜਾਂਚ ਦੀ ਮੰਗ ਕੀਤੀ ਹੈ। ਵਿਧਾਇਕ ਸੁਖਵੀਰ ਸਿੰਘ ਮਾਈਸਰਖਾਨਾ ਨਜ਼ਦੀਕੀ ਆਗੂਆਂ ਨੇ ਦੋਸ਼ਾਂ ਨੂੰ ਰਾਜਨੀਤਿਕ ਸਾਜ਼ਿਸ਼ ਕਰਾਰ ਦਿੱਤਾ ਹੈ। ਵਿਰੋਧੀ ਧਿਰ ਨੇ ਮਾਮਲਾ ਤਿੱਖੀ ਪ੍ਰਤੀਕਿਰਿਆ ਦਿੱਤੀ। ਸ਼੍ਰੋਮਣੀ ਅਕਾਲੀ ਦਲ ਤੇ ਸੀਨੀਅਰ ਆਗੂ ਜਨਮੇਜਾ ਸਿੰਘ ਸੇਖੋਂ ਅਤੇ ਕਾਂਗਰਸ ਦੇ ਸਾਬਕਾ ਵਿਧਾਇਕ ਜੀਤ ਮਹਿੰਦਰ ਸਿੰਘ ਸਿੱਧੂ ਦੇ ਵੱਲੋਂ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਮੌੜ ਨਗਰ ਕੌਂਸਲ ਦੇ 17 ਵਾਰਡ ਹਨ। ਕਰਨੈਲ ਸਿੰਘ 11 ਕੌਂਸਲਰਾਂ ਦੇ ਸਮਰਥਨ ਨਾਲ ਪ੍ਰਧਾਨ ਬਣੇ ਸਨ। ਉਹ ਪਹਿਲਾਂ ਅਕਾਲੀ ਦਲ ਅਤੇ ਕਾਂਗਰਸ ਨਾਲ ਜੁੜੇ ਹੋਏ ਸਨ ਤੇ ਕਰੀਬ 2 ਸਾਲ ਪਹਿਲਾਂ ਉਹ ਆਪ ਵਿੱਚ ਸ਼ਾਮਲ ਹੋਏ ਸਨ, ਜਿਸ ਤੋਂ ਬਾਅਦ 26 ਜਨਵਰੀ ਵਾਲੇ ਦਿਨ ਇਹ ਵੱਡੇ ਇਲਜ਼ਾਮ ਲਾ ਦਿੱਤੇ ਕਰਨੈਲ ਸਿੰਘ ਨੇ ਮੌਜੂਦਾ ਸਿਟਿੰਗ ਵਿਧਾਇਕ ਦੇ ਉੱਪਰ, ਜੋ ਮਾਈਸਰਖਾਨਾ ਸੁਖਬੀਰ ਸਿੰਘ, ਜਿਨ੍ਹਾਂ ਨੇ 30 ਲੱਖ ਰੁਪਇਆ ਲਿਆ ਹੈ। ਸੋ ਇਹ ਮਾਮਲਾ ਹੁਣ ਹਾਈ ਕਮਾਂਡ ਤੱਕ ਪਹੁੰਚੇਗਾ। ਇਹ ਮਾਮਲਾ ਆਮ ਆਦਮੀ ਪਾਰਟੀ ਦੇ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਸ ਨੂੰ ਵਿਚਾਰਿਆ ਜਾਵੇਗਾ ਕਿ 30 ਲੱਖ ਰੁਪਇਆ ਲੈ ਕੇ ਪ੍ਰਧਾਨ ਬਣਾਇਆ ਗਿਆ ਹੈ ਜਾਂ ਇਹ ਝੂਠ ਬੋਲਿਆ ਗਿਆ ਹੈ, ਜੋ ਰਾਜਨੀਤੀ ਤੋਂ ਪ੍ਰੇਰਿਤ ਹੈ, ਜਿਸ ਦੇ ਬਾਰੇ ਹੁਣ ਪੁੱਛ ਪੜਤਾਲ ਹੋ ਸਕਦੀ ਹੈ। ਪਰ ਉਸ ਤੋਂ ਪਹਿਲਾਂ ਕਿ ਈਡੀ ਦੇ ਵੱਲੋਂ ਵੀ ਮਾਈਸਰਖਾਨਾ ਦੇ ਕੋਲੋਂ ਪੁੱਛਿਆ ਜਾਵੇਗਾ ਔਰ ਦੂਸਰੇ ਪਾਸੇ ਕਰਨੈਲ ਸਿੰਘ ਦੇ ਉੱਪਰ ਵੀ ਇਹ ਕੇਸ ਹੋ ਸਕਦਾ ਹੈ, ਕਿਉਂਕਿ ਕਰਨੈਲ ਸਿੰਘ ਨੇ ਰਿਸ਼ਵਤ ਦਿੱਤੀ ਹੈ। ਸੋ ਰਿਸ਼ਵਤ ਦੇਣੀ ਤੇ ਰਿਸ਼ਵਤ ਲੈਣੀ ਦੋਨੋਂ ਹੀ ਗੁਨਾਹ ਨੇ। ਜਿਹੜਾ ਆਦਮੀ ਰਿਸ਼ਵਤ ਦਿੰਦਾ, ਉਹ ਵੀ ਓਨਾ ਗੁਨਾਹਗਾਰ ਹੁੰਦਾ ਤੇ ਜਿਹੜਾ ਰਿਸ਼ਵਤ ਲੈਂਦਾ, ਉਹ ਤਾਂ ਹੁੰਦਾ ਹੀ ਹੈ। ਸੋ ਕਰਨੈਲ ਸਿੰਘ ਵੀ ਫਸ ਸਕਦਾ ਹੈ ਤੇ ਦੂਸਰੇ ਪਾਸੇ ਸੁਖਬੀਰ ਮਾਈਸਰਖਾਨਾ ਦੇ ਉੱਪਰ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ ਈਡੀ ਵੱਲੋਂ, ਵਿਜੀਲੈਂਸ ਵੱਲੋਂ, ਜੋ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਖਿਲਾਰਾ ਪੈ ਗਿਆ ਹੈ।